ਇੱਧਰ ਫੜ ਕੇ। ਜਿਹੜੇ ਬਦਾਮਾਂ ਦੇ ਬੂਟੇ ਆ, ਦੂਜਾ ਆਪਣਾ ਪੂਰੇ ਕਿੰਨੇ ਕੁ ਟਾਈਮ 'ਚ ਹੋ ਜਾਂਦੇ ਆ?
ਇਹ ਤਾਂ ਮਤਲਬ ਵੀ ਸਾਲ 'ਚ ਹੀ ਫਲ ਤੇ ਆਊਗਾ ਜੀ ਬਦਾਮ। ਅੱਛਾ। ਜਿੱਡਾ ਕੁ ਬੂਟਾ ਹੋਊ, ਓਨਾ ਫਲ ਦਊਗਾ।
ਨਹੀਂ, ਅੱਗੇ ਤੂੰ ਪਰ ਉਹ ਲਾ ਕੇ ਗਿਆ ਸੀ ਅੰਗੂਰਾਂ ਦੀਆਂ ਵੇਲਾਂ ਸੀ, ਬਹੁਤ ਅੰਗੂਰ ਲੱਗੇ ਉਦੋਂ, ਬਹੁਤ ਯਾਦ ਕਰਿਆ।
ਹਰੇ ਰੰਗ ਦੇ ਅੰਗੂਰ ਨੇ।
ਹਾਂ, ਤੇ ਆਹ ਅੰਜੀਰ ਲੱਗੀ ਇੱਧਰ ਸਾਹਮਣੇ, ਤੇ ਅੰਜੀਰ ਬਹੁਤ ਲੱਗੇ ਆ, ਮੇਰਾ ਬਹੁਤ ਖਾਧੇ ਸੀ ਮਿੱਠੇ ਮਿੱਠੇ।
ਠੀਕ ਆ ਜੀ।
ਯਾਨੀ ਬੂਟੇ ਠੀਕ ਆ ਤੇਰੇ, ਬਹੁਤ ਵਧੀਆ ਕੰਮ ਦੇ ਬੂਟੇ ਹੁੰਦੇ ਆ।
ਹਾਂ ਜੀ, ਹੁਣ ਤੁਹਾਨੂੰ ਕਾਲੇ ਅੰਗੂਰਾਂ ਦੀ ਵੇਲ ਲਿਆ ਕੇ ਦੇਵਾਂਗੇ, ਜਿਹੜੀ ਮਿੱਠੀ ਹੋਵੇ ਪੂਰੀ।
ਹਾਂ, ਵਧੀਆ। ਕਾਲੇ ਅੰਗੂਰਾਂ ਦੀ ਵੇਲ ਲਿਆ ਦੀਂ, ਉਹ ਲਾਵਾਂਗੇ।
ਉਹ ਵੀ।
ਆਹ ਸਾਰੇ ਬੂਟੇ ਬਹੁਤ ਸੋਹਣੇ ਖੜ੍ਹੇ ਆ, ਪੂਰੇ ਵਧੀਆ। ਦਵਾਈ ਇਹ ਰਫੂਰ ਹੀ ਪਾ ਕੇ ਜਾਂਦਾ ਤੇ ਵਧੀਆ ਸਗੋਂ ਦਵਾਈ ਜਦੋਂ ਬੂਟੇ ਲਾਉਣੇ, ਦਵਾਈ ਵੀ ਇਸੇ ਤੋਂ ਹੀ ਪਵਾਵੇ। ਹਾਂ ਹਾਂ, ਸਾਰੇ ਆ ਬੂਟੇ ਜਿੰਨੇ ਆ, ਸਾਰੇ ਘਟਾ ਦੇ ਇੱਧਰ ਨੂੰ।
ਮਲੇਰਕੋਟਲੇ ਵਾਲਾ ਰਫੂਰ ਆ ਜੀ।
ਹਾਂ, ਇਹ ਮਲੇਰਕੋਟਲੇ ਵਾਲਾ ਰਫੂਰ ਆ, ਮਲੇਰਕੋਟਲੇ ਵਾਲਾ ਜਿਹੜਾ ਪਾਲ ਦੇ ਨਹੀਂ, ਉਹਦੇ ਡਾਕਟਰ ਦੇ ਲਾਏ ਸੀਗੇ ਤੇ ਪਾਲ ਦੇ ਕਿੰਨੇ ਲੱਗੇ ਸੀ ਉਹਦੇ, ਦੇਖ ਲਾ, ਆਪਣੇ ਉਹ ਕੀ ਬਦਾਮ।
ਗੁਲਿਸਤਾਨ ਨਰਸਰੀ ਚੋਂ ਲਿਆ ਕੇ ਲਾਉਂਦੇ ਆ ਜੀ ਉੱਥੋਂ ਬੂਟੇ ਆਪਾਂ।
ਠੀਕ ਆ।
ਵਧੀਆ ਬੂਟੇ।
ਗੁਲਿਸਤਾਨ ਨਰਸਰੀ ਆ?
ਗੁਲਿਸਤਾਨ ਨਰਸਰੀ, ਸਰੌਦ ਰੋਡ।
ਸਲੌਦ ਰੋਡ ਆ।
ਸਰੌਦ।
ਸਰੌਦ, ਸਰੌਦ, ਸਰੌਦ ਰੋਡ ਤੇ ਨਰਸਰੀ ਆ ਗੁਲਸ਼ਨ।
ਗੁਲਿਸਤਾਨ।
ਗੁਲਿਸਤਾਨ ਦਾ, ਹਾਂ, ਹੈਗੀ ਆ ਨਰਸਰੀ ਉੱਥੇ, ਨਰਸਰੀਆਂ ਤਾਂ ਬਹੁਤ ਆ। ਹਾਂ।
ਗੁਲਸ਼ਨ ਤਾਂ ਇਕੱਲੀ ਲੁਧਿਆਣਾ ਰੋਡ ਤੇ ਆ।
ਠੀਕ ਆ।
ਇਹ ਗੁਲਿਸਤਾਨ ਆ ਜਿਹੜੀ।
ਇਹ ਗੁਲਿਸਤਾਨ ਆ, ਹਾਂ।
ਪੂਰਾ।
ਇਹ ਸਾਰੇ ਬੂਟੇ ਉਹਦੇ ਗੁਲਿਸਤਾਨ ਦੇ ਹੀ ਲੱਗੇ ਹੋਏ ਆ। ਇਹੀ ਦਵਾਈ ਪਾ ਕੇ ਜਾਂਦਾ ਹੁੰਦਾ ਰਫੂਰ ਹੀ। ਹੁਣ ਇਹ ਤੋਂ ਭਾਈ ਵਾਲੇ ਵੀ ਬਾਬੇ ਦੇ ਵੀ ਦਵਾਈ ਇਸੇ ਤੋਂ ਪਾਉਣੀ ਆ ਸਾਰੇ ਬੂਟਿਆਂ ਨੂੰ। ਇੱਕ ਦਿਨ ਆਊਗਾ ਪਰਸੋਂ ਚੌਥੇ ਤੇ, ਇਹਨੂੰ ਕਿਹਾ ਵਾ ਆ ਜਾਈਂ ਤੇ ਉੱਦੇ ਆ ਕੇ ਸਾਰੇ ਦਵਾਈ ਪਾ ਦੀਂ ਭਾਈ ਵਾਲੇ, ਜਿੰਨੇ ਬੂਟੇ ਆਪਣੇ ਲੱਗੇ ਆ। ਚੱਲ ਦਵਾਈ ਦੇ, ਕਿਉਂਕਿ ਬੂਟਾ ਵੀ ਦਵਾਈ ਭਾਲਦਾ, ਜਿਵੇਂ ਆਪਾਂ ਯਾਰ ਖੁਰਾਕ ਖਾਂਦੇ ਹਾਂ, ਉਵੇਂ ਬੂਟਾ ਵੀ ਖੁਰਾਕ ਭਾਲਦਾ।
ਹਾਂਜੀ।
ਹਾਂ, 2-3 ਮਹੀਨੇ, 4 ਮਹੀਨੇ ਪਾਉਂਦਾ ਹੀ ਰਹੇ। ਠੀਕ ਆ, ਵਧੀਆ, ਕੋਈ ਨਹੀਂ, ਮਹਾਰਾਜ ਤੈਨੂੰ ਤੰਦਰੁਸਤੀ ਦੇਵੇ ਤਾਂ ਕਹਿੰਦੇ ਆ।
ਧੰਨਵਾਦ।
ਆਈਂ ਲਾਉਂਦਾ ਰਹੀਂ ਬੂਟੇ।